ਉਹ ਬਾਕੀ ਉਹ ਫੋਟੋ ਉਹ ਬਾਹਰ ਖੜੇ ਸੀ ਨਾ ਹੁਣ।
ਮੈਂ ਮੇਰੇ ਕੋਲ ਇੱਥੇ ਮੌਕੇ ਤੇ ਦੋ ਬੰਦੇ ਤੁਹਾਨੂੰ ਮੈਂ ਦੱਸਣਾ ਹੀ, ਆਪਣੇ ਘੱਟੋ ਘੱਟ ਪੰਦਰਾਂ ਦਿਨ ਹੋ ਗਏ ਆਪਣੇ ਜੋਬ ਕਾਰਡ ਦਿੱਤੇ ਨੂੰ।
BDPO ਸਾਹਿਬ, ਖਾਣਾ ਕਿੰਨਾ ਦਾ ਟਾਈਮ ਹੈ ਖਾਣੇ ਦਾ?
ਹੈ ਡੇਢ ਤੋਂ ਦੋ ਹੁੰਦਾ ਜੀ ਬਸ।
ਨਹੀਂ ਸਰ, ਹੁਣੇ ਹੀ ਗਿਆ ਕਪਿਲ ਤਾਂ।
ਹਾਂ, ਕਈ ਵਾਰ ਕੋਈ ਆਉਂਦਾ ਕੰਮ
ਉਹਨਾਂ
ਨਹੀਂ, ਰਮਨ ਜੀ ਇੱਥੇ ਮੈਨੂੰ ਬੈਠੇ ਹੁੰਦੇ।
ਕੁਮ ਕਰਦੇ ਆ, ਦੋ ਵਜੇ ਤੋਂ ਬਾਅਦ ਚੱਲ ਮਾੜੀ ਹੁੰਦੀ ਨਾ।
ਉਹ ਵੀ ਹੁਣੇ ਹੀ ਗਿਆ।
ਨਹੀਂ, ਇੱਕ ਟਾਈਮ ਰੱਖੋ, ਐਵੇਂ ਥੋੜਾ ਗੱਡੀ ਚੱਲੂਗੀ।
ਨਹੀਂ, ਉਹ ਉਹ ਆ ਜਾਂਦਾ ਨਾ ਵੀ ਕਈ ਵਾਰ ਪੱਚੀ ਛੱਬੀ ਪੇਜ ਹੁੰਦੇ ਆ ਜੀ, ਵੀ ਪੰਜ ਪੰਜ ਕਰ ਲਏ ਉਹਨਾਂ ਮੈਂ ਪੂਰੀ ਕਰਦਾ ਬਸ, ਲੱਖ ਅੱਧਾ ਘੰਟਾ ਹੀ ਆਉਂਦਾ ਤਾਂ
ਸਰ, ਅਸੀਂ ਐਵੇਂ ਕਰਦੇ ਆ ਨਾ, ਹਾਂਜੀ।
ਨਹੀਂ, ਐਵੇਂ ਬਹਾਨੇ ਬਹਾਨੇ ਬੁਨੇ ਨਹੀਂ ਮੈਨੂੰ ਚਾਹੀਦੇ, ਕੰਮ ਚਾਹੀਦਾ।
ਪੰਦਰਾਂ ਮਿੰਟ ਹੀ। ਨਹੀਂ ਨਹੀਂ ਜੀ, ਉਹ ਪੰਦਰਾਂ ਮਿੰਟ 'ਚ ਆ ਜਾਂਦਾ ਮੁੰਡਾ, ਉਹ ਨਹੀਂ ਆਉਂਦਾ ਜੀ ਫਿਰ।
ਮੈਂ ਹੁਣ ਮਜਬੂਰ ਹੋ ਕੇ ਆਇਆ ਅੱਜ। ਮੈਨੂੰ ਸ਼ਿਕਾਇਤਾਂ ਆਉਂਦੀਆਂ ਤੇ ਬੰਦੇ ਬਹਿੰਦੇ ਨਹੀਂ, ਕੰਮ ਨਹੀਂ ਕਰਦੇ, ਖੱਜਲ ਖੁਆਰ ਕਰਦੇ ਨੇ।
ਮੇਰੇ ਜੋਬ ਕਾਰਡ ਦੇ ਪੰਦਰਾਂ ਦਿਨ ਹੋ ਗਏ, ਮਾੜਾ ਜਿਹਾ ਬੁਲਾਇਆ ਹੀ ਉਹ ਜਗਦੀਸ਼ ਜੀ ਯਾਰ, ਜਗਦੀਸ਼ ਜੀ ਯਾਰ।
ਸਰ, ਉਹ ਤਾਂ ਸਾਈਟ ਬੰਦ ਏ।
ਹੈਂ?
ਸਾਈਟ ਬੰਦ ਏ, ਜੋਬ ਕਰ ਦਿੰਦੇ ਨਹੀਂ ਪਏ।
ਨਾ ਜੀ, ਉਹ ਕਹਿੰਦਾ ਮੈਂ ਸਟੈਂਡ ਨਹੀਂ ਕਰਦਾ ਜੀ।
ਤਾਂ
ਲਾਈਟ ਬੰਦ
ਤੈਨੂੰ ਜੋਬ ਕਾਰਡ ਦੇ ਤੈਨੂੰ ਕਿੰਨੇ ਦਿਨ ਹੋ ਗਏ?
ਸਾਈਟ ਹੀ ਬੰਦ ਏ
ਸਾਈਨ ਉਹਨਾਂ ਦਾ ਕੀ ਨਹੀਂ, ਸਾਈਨ ਤੋਂ ਬਗੈਰ ਵੀ ਬਣਦੇ ਆ ਤਾਂ ਸਾਈਟ ਨਹੀਂ ਚੱਲਦੀ ਇੱਕ ਤਰੀਕ ਤੋਂ ਬਾਅਦ।
ਨਹੀਂ ਨਹੀਂ, ਸਾਈਡ ਇੱਕ ਦਿਨ ਨਹੀਂ ਚੱਲੀ, ਦੋ ਦਿਨ ਨਹੀਂ ਚੱਲੀ।
ਉਹ ਇੱਕ ਤਰੀਕ
ਤੂੰ ਅੱਜ ਫਿਰ ਗੋਪੀ ਨੂੰ ਫੋਨ ਕਰਕੇ ਕਹਿਣਾ ਪਿਆ ਵੀ ਮੇਰੇ ਆਪਾਂ ਉਹਦੇ ਦੇ ਦੇ ਸਾਈਡ ਨਹੀਂ ਮੈਂ ਕਰਦਾ।
ਨਹੀਂ, ਤੁਹਾਨੂੰ ਕਿੰਨੇ ਦਿਨ ਹੋ ਗਏ
ਇੱਕ ਤਰੀਕ ਦੀ ਸਰ ਬੰਦ ਏ।
ਦੇ ਸੀ ਜੀ, ਉਹ ਆਪਾਂ ਇਹ ਦੇ ਗਏ ਸੀ ਅਠਾਈ ਤਰੀਕ ਨੂੰ, ਮੈਨੂੰ ਪੂਰੇ ਨਹੀਂ ਸੀਗੇ, ਸਾਈਨ ਕਰਵਾਏ ਸੀਗੇ।
ਤੂੰ ਅੱਜ ਗੋਪੀ ਨੂੰ ਕਾਹਤੋਂ ਕਰਤਾ?
ਚਲੋ, ਉਹ ਤਾਂ ਸਾਈਡ ਬੰਦ ਹੋ ਜਿਹੜੇ ਮਿਆਣੀ ਪਿੰਡ ਮੈਂ ਲੇਬਰ ਘਟਾਈ, ਤੂੰ ਮੇਰੇ ਮਿਸਟਾਲ ਜਮਾ ਨਹੀਂ ਕਰਾਉਂਦਾ ਪਿਆ।
ਕਿਹੜੇ ਨਹੀਂ ਕਰਦਾ ਪਿਆ
ਯਾਰ?
ਉਹਦੀ ਸਰ ਮੈਂ ਤੁਹਾਨੂੰ ਦੱਸਣਾ ਸਰ ਜਿਹੜੀ ਰਿਐਲਿਟੀ।
ਮੇਰੀ ਗੱਲ, ਤੁਸੀਂ ਕੰਮ ਕਰਨਾ ਕਿ ਨਹੀਂ ਕਰਨਾ?
ਨਹੀਂ ਨਹੀਂ ਸਰ, ਕਰਨਾ ਜੀ। ਉਹਦੀ ਸ਼ਿਕਾਇਤ ਮੈਂ ਇਹਨਾਂ ਨੂੰ ਕਿਹਾ ਸੀਗਾ, ਉਹਦੀ ਸ਼ਿਕਾਇਤ ਹੋਈ ਸੀ ਆਨਲਾਈਨ ਟੈਂਡਰਸ ਦੀ।
ਕਿਉਂ ਖਰਾਬ ਕਰਦੇ ਹੋ ਸਾਰਿਆਂ ਨੂੰ ਤੁਸੀਂ?
ਆਨਲਾਈਨ ਟੈਂਡਰਸ ਫੋਟੋ ਤੋਂ ਫੋਟੋ ਖਿੱਚੀ ਸੀ।
ਕਿੱਥੇ ਸ਼ਿਕਾਇਤ? ਉਹ ਕਹੀਂ ਕਿਹੜੀ ਸ਼ਿਕਾਇਤ ਹੋਈ? ਉਹ ਦੇ ਸ਼ਿਕਾਇਤ ਦੇ।
ਉਹ ਵੀਰ ਉਹ ਜ਼ੀਰੋ ਹੀ ਕਰਾਇਆ ਵੀਰ,
ਨਹੀਂ, ਤੂੰ ਸ਼ਿਕਾਇਤ ਤਾਂ ਦੇ ਖਾਸਾ ਨੂੰ ਮਜ਼ਾ ਮੇਰੇ ਤੁਹਾਨੂੰ ਖਾਈਏ ਸ਼ਿਕਾਇਤ ਹੋਈ ਏ।
ਲਿਆਓ ਸ਼ਿਕਾਇਤ ਦਿਓ ਮੈਨੂੰ ਹੁਣੇ ਦਿਓ ਨਾ।
ਉਹ ਦੇ ਦਿਆਂਗੇ ਤੁਹਾਨੂੰ।
ਦੇ ਨਹੀਂ ਸਕਦੇ ਹੋ।
ਕਿਹੜੀ ਹੈ?
ਨਹੀਂ, ਹੁਣ ਹੈ ਨਹੀਂ, ਜਿਹੜਾ ਬੰਦਾ ਕਰਦਾ ਸੀ ਉਹਨੂੰ ਮੈਂ ਕਿਹਾ ਸੀ ਮੈਂ ਜ਼ੀਰੋ।
ਵੀਡੀਓ ਸਾਹਿਬ, ਇਹਨਾਂ ਸਾਰਿਆਂ ਨੂੰ ਲਓ ਸਮਝਾ, ਸਾਰੇ ਕਰਦੇ ਖਰਾਬ ਬੰਦਿਆਂ ਨੂੰ। ਮੈਂ
ਰਾਤ ਸ਼ਿਕਾਇਤਾਂ ਨਹੀਂ ਆਉਂਦੀਆਂ ਯਾਰ, ਜਗਣਾ ਵੀ ਨਾ ਲੇਟ ਹੋ ਗਈ।
ਕਿੰਨੇ ਲੋਕ ਜਿੰਨੇ ਵੀ ਮੇਰੇ ਕੋਲ ਆਉਂਦੇ ਨੇ, ਸਾਰੇ ਰੋਂਦੇ ਆਉਂਦੇ ਨੇ।
ਨਹੀਂ ਸਰ, ਉਸ ਇੱਕ ਸਾਲ ਹੋ ਗਏ ਪਿੰਡ ਕਦੇ ਆਏ ਨਹੀਂ ਸੀਗਾ ਉਸੇ ਗੱਲ ਵਿੱਚ ਹੀ।
ਕਮਾਲ ਯਾਰ, ਤੇਰੇ ਪੰਦਰਾਂ ਦਿਨ ਇੱਥੇ ਬੱਬਰ ਹੋਣਾ, ਮੈਂ ਮਿੰਨਤਾਂ ਕਰ ਕਰ ਮਰਜੀ ਦੀਆਂ ਜੀ।
ਇਹ ਸਰਪੰਚ ਨੇ ਮੌਜੂਦਾ ਚੁੱਪ ਕਰ ਜਾਂਦੇ।
ਫੋਨ ਨਹੀਂ ਚੱਕਦਾ, ਹੱਦ ਹੋਈ ਪਈ ਜਾਂਦੇ ਵਾਲੀ। ਉਲਟਾ ਮੇਟ ਨੂੰ ਫੋਨ ਕਰਕੇ ਕਹਿੰਦਾ ਮੈਂ ਸਾਈਨ ਨਹੀਂ ਕਰਾਂ, ਦਲਜੀਤ ਤੋਂ ਸਾਈਨ ਕਰਾ ਜਾਂਦੇ, ਹਜੇ ਤੱਕ ਆਰਡਰ ਨਹੀਂ ਹੋਏ।
ਉਹ ਤਾਂ ਉਹ ਨਹੀਂ ਸਰ, ਮੈਂ ਰਮਨ ਨੂੰ ਕਿਹਾ ਸੀਗਾ ਵੀ ਤੂੰ ਬਣਾ ਦਿਓ, ਰਮਨ ਕਹਿੰਦਾ ਮੈਂ ਬਣਾ ਦਿੰਦਾ, ਪਰ ਇੱਕ ਤਰੀਕ ਤੋਂ ਅਪਲੋਡ ਦਾ ਨਹੀਂ ਨਹੀਂ
ਰਮਨ ਨੇ ਕਿਹਾ, ਤੂੰ ਰਮਨ ਨੂੰ ਨਹੀਂ ਕਿਹਾ?
ਸੈੱਟ ਕਰੋ, ਸੈੱਟ ਕਰੋ।
ਆਹ ਸਵਾਹ ਸੈੱਟ ਹੀ ਯਾਰ, ਕਮਾਲ
ਸੈਟ।
MLA ਸਾਹਿਬ, ਸਿੱਧੀ ਸਪੈਟ ਤੁਹਾਨੂੰ ਦੱਸੀ ਗੱਲ, ਆਪਾਂ ਚੱਲਦੇ ਹਾਂ ਦਫ਼ਤਰ ਬੀਡੀਓ ਸਾਹਿਬ ਦੇ ਕਮਰੇ 'ਚ, ਉੱਥੇ ਬਹਿ ਕੇ ਤੁਹਾਨੂੰ ਸਾਰੀ ਗੱਲ ਦੱਸਦਾ।
ਕੀਤੀ ਖੜੇ ਨੇ। ਹਾਂ।
ਜੋ ਗੰਦ ਪਿਆ ਨਾ ਇੱਥੇ ਜੀ, ਸਾਨੂੰ ਸੁੱਖ ਭੁੱਲ ਨਹੀਂ ਗਈ। ਅਸੀਂ ਦੂਜੀ ਵਾਰ ਸਰਪੰਚ ਐਵੇਂ ਬਣ ਕੇ ਆ ਕੇ ਸਾਡੇ ਵੀ ਮੈਂ ਵੀ ਕਿਸੇ ਗੱਲ ਦੇ ਬਣ ਕੇ ਆਏ ਅਸੀਂ ਵੀ।
ਅੱਜ BDPO ਦਫ਼ਤਰ ਫਾਜ਼ਿਲਕਾ ਵਿਖੇ ਜੋ ਨਵੀਆਂ ਪੰਚਾਇਤਾਂ ਚੁਣੀਆਂ ਗਈਆਂ ਨੇ, ਸਰਪੰਚ ਔਰ ਜਿਹੜੇ ਪੰਚ ਨੇ ਸਾਡੇ, ਉਹਨਾਂ ਦੀ ਟ੍ਰੇਨਿੰਗ ਚੱਲ ਰਹੀ ਹੈ। ਔਰ ਜੋ ਕਈ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਸੀਗੀਆਂ ਦਫ਼ਤਰਾਂ ਦੇ ਵਿੱਚ ਆ ਕੇ, ਜਿਹੜੇ ਸਾਡੇ BDPO ਨੇ, ਸਾਡੇ ਏਪੀਓ ਸਾਹਿਬ ਨੇ, ਜਿਹੜਾ ਸਾਰਾ ਸਟਾਫ ਹੈ BDPO ਆਫਿਸ ਦਾ, ਮਨਰੇਗਾ ਦਾ, ਉਹਨਾਂ ਨਾਲ ਮੀਟਿੰਗ ਕੀਤੀ ਹੈ। ਔਰ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਆਏ, ਜੇ ਕੋਈ ਕੰਮ ਲੈ ਕੇ ਆਉਂਦਾ ਹੈ, ਨਾਲ ਦੀ ਨਾਲ ਉਹਨਾਂ ਦਾ ਕੰਮ ਕੀਤਾ ਜਾਏ। ਉਸ ਤਹਿਤ ਸਾਰੇ ਜਿਹੜੇ ਅਫਸਰ ਸਾਹਿਬਾਨਾਂ ਨਾਲ ਮੀਟਿੰਗ ਕੀਤੀ ਹੈ, ਵਿਚਾਰਾਂ ਕੀਤੀਆਂ ਨੇ। ਕੋਈ ਮੁਸ਼ਕਲ ਜਿਹੜੀ ਲੋਕਾਂ ਨੂੰ ਆਉਂਦੀ ਹੈ, ਉਹ ਹੱਲ ਕਰਨ ਬਾਰੇ ਜਿਹੜੀ ਅਫਸਰਾਂ ਨੂੰ ਹਦਾਇਤਾਂ ਕੀਤੀਆਂ।